ਰੋਈ ਤੁਰੀ ਜਾਂਦਾ, ਰੋਈ ਤੁਰੀ ਜਾਂਦਾ, ਚੀਂ ਚੀਂ ਆਵਾਜ਼ਾਂ ਹੋਰ।
ਇੱਕ ਪਾਸੇ ਰਾਜਾ ਬੇਟਾ ਉੜਦੇ ਤੀਰ ਲਾਉਣ ਨੂੰ ਨਹੀਂ ਹਟ ਰਿਹਾ ਤੇ ਦੂਜੇ ਪਾਸੇ ਜੋਨ ਕੋਟਲੀ ਹੁਣੀ ਪਾਸਟਰ ਬਜਿੰਦਰ ਦੇ ਜੇਲ੍ਹ ਜਾਣ ਦਾ ਪੂਰਾ ਪੂਰਾ ਫਾਇਦਾ ਚੁੱਕ ਰਹੇ ਨੇ। ਸਮਝ ਆਇਆ ਤੁਹਾਨੂੰ ਮੈਂ ਕੀ ਕਿਹਾ? ਕਾਂਗਰਸ ਪਾਰਟੀ ਨੂੰ ਅਗਰ ਕੋਈ ਹਰਾ ਸਕਦਾ ਤੇ ਉਹ ਰਾਜਾ ਬੇਟਾ ਜਾਣੀ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਹਰਾ ਸਕਦੇ ਨੇ। ਉਹ ਜਿੱਥੇ ਜਾਂਦੇ ਨੇ, ਉਹ ਜਿਹੜੀ ਰੈਲੀ ਕਰਦੇ ਨੇ, ਜਿੱਥੇ ਰੋਡ ਸ਼ੋਅ ਕਰਦੇ ਨੇ, ਕੋਈ ਨਾ ਕੋਈ ਕਾਂਡ ਇੱਦਾਂ ਦਾ ਕਰ ਆਉਂਦੇ ਨੇ ਕਿ ਅਗਲੇ ਦਿਨ ਜਾ ਕੇ ਉਹ ਸੋਸ਼ਲ ਮੀਡੀਆ 'ਤੇ ਇੰਨਾ ਕੁ ਟਰੋਲਿੰਗ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਹੁਣ ਵੀ ਰੀਸੈਂਟਲੀ ਉਹ ਕਹਿੰਦੇ ਦੋ ਬੱਚੇ ਸੀਗੇ, ਕੇਸਕੀ ਬੰਨੀ ਹੋਈ ਸੀ ਕਿ ਜੂੜਾ ਕੀਤਾ ਹੋਇਆ ਸੀ, ਤਾਂ ਉਹਨਾਂ ਨੇ ਜੂੜੇ ਨੂੰ ਫੜ ਕੇ ਟੂੰ ਟੂੰ ਕਰ ਰਹੇ ਨੇ।
Sardar to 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 to.
ਬਸ ਫਿਰ ਹੋਰ ਕੀ ਸੀਗਾ, ਲੋਕਾਂ ਨੇ ਫੜ ਲਈ ਗੱਲ ਤੇ ਹੁਣ ਕਰ ਰਹੇ ਨੇ ਟਰੋਲ ਲਗਾਤਾਰ ਰਾਜਾ ਵੜਿੰਗ ਸਾਹਿਬ ਨੂੰ। ਤਾਂ ਮੈਂ ਇੱਕੋ ਹੀ ਗੱਲ ਕਹੀ, ਕਾਂਗਰਸ ਨੂੰ ਅਗਰ ਕੋਈ ਹਰਾ ਸਕਦਾ ਤਾਂ ਰਾਜਾ ਵੜਿੰਗ ਸਾਹਿਬ ਨੇ, ਤੇ ਜੇ ਕੋਈ ਜਿਤਾ ਸਕਦਾ ਤਾਂ ਚੰਨੀ ਸਾਹਿਬ ਨੇ। ਸੋ ਕਾਂਗਰਸ ਵਾਲਿਓ, ਹਾਈ ਕਮਿਸ਼ਨ ਵਾਲਿਓ, ਥੋੜ੍ਹਾ ਦੇਖ ਕੇ ਧਿਆਨ ਨਾਲ ਨਾ, ਥੋੜ੍ਹਾ ਪ੍ਰਧਾਨ ਪ੍ਰਧੂਨ ਆਪਣੀ ਕਾਂਗਰਸ ਦੇ ਜਿਹਨੂੰ ਵੀ ਬਣਾਉਣਾ ਹੁੰਦਾ ਪੰਜਾਬ 'ਚ, ਥੋੜ੍ਹਾ ਦੇਖ ਜਾਗ ਕੇ ਬਣਾਇਆ ਕਰੋ। ਬਾਕੀ ਰਹੀ ਗੱਲ ਪਾਸਟਰ ਬਜਿੰਦਰ ਦੇ ਜੇਲ੍ਹ ਜਾਣ ਦਾ ਪੂਰਾ ਪੂਰਾ ਫਾਇਦਾ ਇਸ ਟਾਈਮ ਜੋਨ ਕੋਟਲੀ ਸਾਹਿਬ ਜੀ ਹੁਣੀ ਲੈ ਰਹੇ ਨੇ। Pastor Sukhpal Rana ਜੀ ਇਸ ਟਾਈਮ ਪੂਰਾ ਫਾਇਦਾ ਚੁੱਕ ਰਹੇ ਨੇ ਉਸ ਚੀਜ਼ ਦਾ। ਪਾਸਟਰ ਬਜਿੰਦਰ ਦੀਆਂ ਫੋਟੋਆਂ ਲਾ ਲਾ ਕੇ ਐਂ YouTube 'ਤੇ ਵੀਡੀਓ ਪੈ ਰਹੀਆਂ ਨੇ, ਕਦੇ ਕਿਸੇ ਮਿਨਿਸਟਰੀ ਦੀਆਂ ਲਾ ਲਾ ਕੇ ਵੀਡੀਓਜ਼ ਪੈ ਰਹੀਆਂ ਨੇ। ਇੱਥੇ ਕੰਮ ਸਿੱਧੂ ਦੇ ਕਰਨੇ ਵਾਲਾ ਹੋਇਆ ਪਿਆ, ਕਿਉਂਕਿ ਉਹ ਵੀ ਜਾਣਦੇ ਨੇ ਕਿ ਕੰਟਰੋਵਰਸੀ 'ਚ ਰਵਾਂਗੇ, ਕਿਸੇ ਨਾਲ ਕੰਟਰੋਵਰਸੀ ਛੇੜਾਂਗੇ ਤੇ ਹਾਈਪ ਕ੍ਰੀਏਟ ਹੋਏਗੀ, ਹਾਈਪ ਕ੍ਰੀਏਟ ਹੋਏਗੀ ਤਾਂ ਸਾਨੂੰ ਜਿਹੜਾ ਨਹੀਂ ਵੀ ਜਾਣਦਾ ਉਹ ਵੀ ਜਾਣੂਗਾ। ankurnarulaministry ਇੱਥੇ 3-3 ਮਿਲੀਅਨ ਸਬਸਕ੍ਰਾਈਬਰ ਚੱਕੀ ਫਿਰਦੇ ਨੇ, ਇਹਨਾਂ ਨਾਲ ਕੰਟਰੋਵਰਸੀ ਕ੍ਰੀਏਟ ਕਰਦੇ ਖਰੇ 1 ਮਿਲੀਅਨ ਤੱਕ ਕਰ ਹੀ ਲਵਾਂਗੇ ਕੰਟਰੋਵਰਸੀ ਕਰਕੇ। ਸੋ ਇਹ ਜਿਹੜਾ ਮਾਸਟਰ ਮਾਈਂਡ ਮਾਸਟਰ ਪਲਾਨ ਆ, ਬੜਾ ਸੋਚ ਸਮਝ ਕੇ ਤੁਸੀਂ ਬਣਾਇਆ, ਪਰ ਮੈਂ ਤੁਹਾਡੇ ਮਾਸਟਰ ਪਲਾਨ ਨੂੰ ਸਮਝ ਗਿਆ ਬਹੁਤ।
ਮੈਂ ਤੁਹਾਡੇ ਮਾਸਟਰ ਪਲਾਨ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਗਿਆ।
ਸੁਖਪਾਲ ਰਾਣਾ ਜੀ ਹੁਣੀ ਸਬਸਕ੍ਰਾਈਬਰ ਇਕੱਠੇ ਕਰਨ ਲੱਗੇ ਹੋਏ ਨੇ ਆਪਣੇ, 3 ਲੱਖ ਤੋਂ 1 ਮਿਲੀਅਨ ਤੱਕ ਆਉਣ ਤੇ ਲੱਗੇ ਹੋਏ ਪਏ ਨੇ, ਤੇ ਕਦੇ ਕਿਸੇ ਮਿਨਿਸਟਰੀ ਦੇ, ਕਦੇ ਕਿਸੇ ਮਿਨਿਸਟਰੀ ਦੇ। Prophet Bajinder ਦਾ ਇਸ ਟਾਈਮ ਪੂਰਾ ਫਾਇਦਾ ਚੁੱਕਿਆ ਜਾ ਰਿਹਾ ਜੇਲ੍ਹ 'ਚ ਜਾਣ ਦਾ, ਕਿ Prophet Bajinder ਉਹਨਾਂ ਨਾਲ ਕੰਟਰੋਵਰਸੀ ਸੀਗੀ, ਉਹ ਇਸ ਟਾਈਮ ਪਾਸਟਰ ਸਾਹਿਬ ਜੇਲ੍ਹ 'ਚ ਬੈਠੇ ਨੇ ਪ੍ਰੋਫੈਟ ਸਾਹਿਬ, ਉਹਦਾ ਫਾਇਦਾ ਚੁੱਕ ਕੇ ਹੁਣ ਇਹਨਾਂ ਦੇ ਨਾਲ ਅਸੀਂ ਕੰਟਰੋਵਰਸੀ ਸਟਾਰਟ ਕਰਦੇ ਹਾਂ। ਤੇ ਉੱਧਰ ਪ੍ਰਧਾਨ ਸਾਹਿਬ ਆਪਣੇ ਲਾਏ ਹੋਏ ਪੁੱਠੇ ਸਿੱਧੇ ਕੰਮਾਂ ਦੇ ਵਾਸਤੇ। ਤੇ
ਰੋਈ ਤੁਰੀ ਜਾਂਦਾ, ਰੋਈ ਤੁਰੀ ਜਾਂਦਾ, ਜਿੱਥੇ ਚੀਂ ਚੀਂ।
ਪ੍ਰਧਾਨ ਸਾਹਿਬ ਜੀ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੂੰਗਾ, ਤੇ ਪ੍ਰਧਾਨ ਸਾਹਿਬ ਜੀ, ਜਿਹੜਾ ਤੁਸੀਂ ਕੰਮ ਕਰ ਰਹੇ ਹੋ ਬਿਲਕੁਲ ਚੰਗਾ ਨਹੀਂ ਹੈਗਾ। ਤੁਹਾਨੂੰ ਮੈਂ ਜੋ ਵੀ ਕਹਿਣਾ ਮੈਂ ਬਾਅਦ 'ਚ ਕਹਿਣਾ, ਪਹਿਲਾਂ ਮੈਂ ਆਪਣੀ ਆਡੀਅੰਸ ਨੂੰ ਦੱਸਣਾ ਚਾਹੂੰਗਾ ਕਿ ਜਿੰਨੇ ਲੋਕ ਵੀ ਸਾਡੇ ਵੀਰ ਭੈਣ ਭਰਾ ਦੁਬਈ ਜਾਣਾ ਚਾਹੁੰਦੇ ਨੇ, ਦੁਬਈ ਵਰਕ ਪਰਮਿਟ 'ਤੇ ਜਾਣਾ ਚਾਹੁੰਦੇ ਨੇ, ਇੰਪਲੋਇਮੈਂਟ ਵੀਜ਼ਾ 'ਤੇ ਜਾਣਾ ਚਾਹੁੰਦੇ ਨੇ, 50,000 ਸੈਲਰੀ ਵੀ ਤੁਹਾਨੂੰ ਚਾਹੀਦੀ ਹੈ, 50,000 ਤੋਂ ਪਲੱਸ ਸੈਲਰੀ ਵੀ ਚਾਹੀਦੀ, ਦੁਬਈ ਜਾਣਾ ਚਾਹੁੰਦੇ ਨੇ, ਰਸ਼ੀਆ ਵਰਗੀਆਂ ਕੰਟਰੀਆਂ 'ਚ ਜਾਣਾ ਚਾਹੁੰਦੇ ਨੇ, ਤੇ 50,000 ਤੋਂ ਜ਼ਿਆਦਾ ਤੁਹਾਨੂੰ ਸੈਲਰੀ ਵੀ ਚਾਹੀਦੀ ਹੈ ਤੇ ਬਜਟ ਵੀ ਤੁਹਾਡਾ ਘੱਟ ਆ, ਕੰਟੈਕਟ ਕਰ ਲਓ, ਦਿੱਤੇ ਨੰਬਰ 'ਤੇ ਕੰਟੈਕਟ ਕਰ ਲਓ, ਜੋ ਵੀ ਇਨਫੋਰਮੇਸ਼ਨ ਚਾਹੀਦੀ ਸਾਡੇ ਨਾਲ ਕੰਟੈਕਟ ਕਰ ਲਓ। ਸਾਡੇ ਤੋਂ ਕੈਨੇਡਾ, ਆਸਟ੍ਰੇਲੀਆ, ਯੂਕੇ ਵਰਗੀਆਂ ਕੰਟਰੀਆਂ ਦੇ work permit, open work permit ਇੱਥੋਂ ਅਸੀਂ ਕੰਮ 'ਤੇ ਲਗਵਾ ਕੇ ਭੇਜਾਂਗੇ, ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ, ਸਕਰੀਨ 'ਤੇ ਨੰਬਰ ਦਿੱਤਾ ਹੋਊਗਾ। ਤੇ ਮੈਂ ਜੋਨ ਕੋਟਲੀ ਸਾਹਿਬ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੂੰਗਾ, ਤੁਸੀਂ ਜਿਹਨਾਂ ਨਾਲ ਪੰਗੇ ਲੈ ਰਹੇ ਹੋ ਨਾ, ਉਹ ਚੇਅਰਮੈਨ ਆਪੇ ਨਹੀਂ ਬਣਿਆ, ਉਹਨੂੰ ਸਰਕਾਰਾਂ ਨੇ ਬਣਾਇਆ ਹੈ। ਪਤਾ ਕਿਹੜੀਆਂ ਸਰਕਾਰਾਂ ਨੇ? ਮੌਜੂਦਾ ਸਰਕਾਰ ਨੇ। ਮੌਜੂਦਾ ਸਰਕਾਰ ਦੀ ਗੱਲ ਛੱਡੋ, ਕਾਂਗਰਸ 'ਚ ਬੜਾ ਵਧੀਆ ਉਹਨਾਂ ਦਾ ਉੱਠਣਾ ਬੈਠਣਾ ਹੈ, ਅਕਾਲੀ ਦਲ 'ਚ ਬੜਾ ਵਧੀਆ ਉੱਠਣਾ ਬੈਠਣਾ ਹੈ, ਬੀਜੇਪੀ 'ਚ ਬੜਾ ਵਧੀਆ ਉੱਠਣਾ ਬੈਠਣਾ ਹੈ ਉਹਨਾਂ ਦਾ ਆਮ ਆਦਮੀ ਪਾਰਟੀ ਨਾਲ। ਏਐਨਐਮ ਕਦੇ ਵੀ ਕਿਸੇ ਇੱਕ ਪਾਰਟੀ ਦੇ ਨਾਲ ਨਹੀਂ ਚੱਲਦੀ, ਤੁਹਾਨੂੰ ਵੀ ਇਹ ਗੱਲ ਪਤਾ ਹੋਊਗਾ। ਉਹ ਸ਼ੁਕਰ ਮਨਾਓ ਇਹ ਆਮ ਆਦਮੀ ਪਾਰਟੀ ਵਾਲੇ, ਉਹ ਕਿਤੇ ਅਕਾਲੀ ਹੁੰਦੇ ਨਾ ਤਾਂ ਤੁਹਾਡਾ ਇਹ ਹਾਲ ਹੋਣਾ ਸੀ।
ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਗਿੱਚੀ ਨੂੰ, ਚੀਕਾਂ ਕਢਾ ਦੂੰ ਚੀਕਾਂ, ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ।